ਲੋਕਾਂ ਦਾ ਗੁੱਸਾ ਕਿ ਬਾਬਾ ਫੋਨ ਨਹੀਂ ਚੱਕਦਾ।
ਵੀਰ ਜੀ, ਆਹ ਗਲਵਜ਼ ਪਏ ਨਾ ਮੇਰੇ ਹੱਥਾਂ 'ਚ, ਆਹ ਬੀਬੀ ਦੀ ਲੱਤ ਖਰਾਬ ਆ ਸਾਰੀ, ਹੈ ਨਾ।
ਹੂੰ
ਹੁਣ ਜੇਬ 'ਚ ਹੱਥ ਪਾਵਾਂਗਾ ਮੈਂ, ਹੈ ਨਾ, ਕਿਵੇਂ ਚੱਕਾਂ ਫੋਨ ਮੈਂ?
ਹੂੰ
ਔਖਾ ਹੋ ਜਾਂਦਾ। ਹੁਣ ਦੇਖੋ, ਆ ਬੀਬੀ ਵਿਚਾਰੀ ਸਵੇਰ ਦੀ ਬੈਠੀ ਹੈ ਨਾ।
ਹੂੰ
ਕਈ ਬੰਦੇ ਇਹੋ ਜਿਹੇ ਹੁੰਦੇ ਆ ਵੀ ਉਹ ਕਹਿੰਦਾ ਵੀ ਛੇਤੀ ਕਰ ਮੈਨੂੰ, ਉਹ ਕਹਿੰਦਾ ਛੇਤੀ ਕਰ ਮੈਂ ਤੰਗ ਆ, ਉਹ ਕਹਿੰਦਾ ਤੰਗ ਮੈਂ ਆ। ਹੁਣ ਚੱਕਾਂ ਕਿਵੇਂ ਜੇ ਫੋਨ ਮੈਂ? ਹੱਥ ਲਿਬੜ ਜਾਂਦੇ ਸਾਡੇ ਪਰਸ ਦੇ ਵਿੱਚ।
ਹੂੰ
ਹੁਣ ਜੇਬ 'ਚੋਂ ਜਾਂ ਉੱਥੋਂ ਵੀ ਚੱਕੀਏ, ਕਿਵੇਂ ਚੱਕੀਏ ਜੇ ਫੋਨ?
ਹੂੰ ਸਮਾਂ ਨਹੀਂ ਹੁੰਦਾ।
ਹੱਥ ਐਂ ਲਾਉਣਾ ਔਖਾ ਹੁੰਦਾ, ਸਮਾਂ ਨਹੀਂ ਹੁੰਦਾ ਜੀ। ਕੋਈ ਨਹੀਂ, 10 ਮਿੰਟ ਤੱਕ ਫਿਰ ਫੋਨ ਕਰ ਲਿਆ, 10 ਮਿੰਟ ਤੱਕ ਫਿਰ ਫੋਨ ਕਰ ਲਿਆ।
ਹੂੰ ਇੱਕ ਨੰਬਰ ਬੋਲ ਦਿਓ।
ਅਸੀਂ ਕਿਹੜਾ ਚੱਕਦੇ ਨਹੀਂ ਬਾਈ ਫੋਨ। ਹੈ ਜੀ, ਮੇਰਾ ਵੀ 9814455613, ਮੇਰੇ ਛੋਟੇ ਭਾਈ ਦਾ ਜੀ 9814480085, ਹੈ ਨਾ। ਜਿਹੜਾ ਇੱਕ ਸਾਡਾ ਮੈਂਬਰ ਹੋਰ ਆ, ਲੜਕਾ ਸਾਡਾ, ਹੈ ਨਾ, ਉਹਦਾ 81818035, ਹੈ ਨਾ।
ਹੂੰ ਹੂੰ ਠੀਕ ਹੈ।
ਚੌਥਾ ਵੀ ਦੇ ਦਿੰਦੇ ਆ, ਹੈ ਨਾ।
ਹਾਂ
ਨਵੀਂ ਕਿੰਨਾ ਓਏ ਨੰਬਰ ਤੇਰਾ ਵੀ ਦੇ ਯਾਰ, ਮੈਂ ਇਕੱਲਾ ਵੀ ਹੋ ਜਾਣਾ ਹੈ ਜੀ।
ਮੇਰਾ ਇੱਧਰ ਆਵਾਂ ਨਾਲ।
ਹਾਂ, ਬੋਲਦੇ ਬੋਲਦੇ।
ਹਾਂ, ਬੋਲ ਦੇ।
ਮੇਰਾ 7889181856।
ਹਾਂ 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 ਜੀ।
ਇਹ ਨੰਬਰ ਆ ਤੁਹਾਡੇ? ਤੇ ਸਵੇਰੇ 10 ਕੁ ਵਜੇ ਤੋਂ ਬਾਅਦ ਫੋਨ ਜਦੋਂ ਮਰਜ਼ੀ ਕਰ।
ਨਹੀਂ ਨਹੀਂ, ਸਵੇਰੇ 10 ਦੇ ਪਹਿਲਾਂ ਪਹਿਲਾਂ ਕਰ ਲਓ। ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ ਵਿਹਲੇ ਹੋਣਾ, ਫਿਰ ਲਿਖ ਲਿਆ ਕਰਾਂਗੇ ਅਸੀਂ ਵੀ ਆਹ ਬੰਦਾ ਆ ਰਿਹਾ ਜੀ।
ਠੀਕ ਹੈ ਜੀ।
ਉਦੋਂ ਫਿਰ ਇੱਥੇ ਔਖਾ ਹੋ ਜਾਂਦਾ ਨਾ ਜੀ ਚੱਕਣੀ ਫੋਨ ਫਿਰ ਬੰਦਿਆਂ ਦੇ।
ਓਕੇ।